ਹਾਂਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਹਿੱਪ ਸਾਈਡ ਇਸ ਤਰੀਕੇ ਨਾਲ ਮਾਰਜਨ ਬਹੁਤ ਘੱਟ ਹੁੰਦਾ ਹੈ ਜਾਂ ਫਿਰ ਅਲਟਰੇਸ਼ਨ ਲਈ ਕੋਈ ਸਾਡੇ ਕੋਲ ਕਮੀਜ਼ ਆ ਜਾਂਦਾ ਹੈ, ਤੇ ਫਿਰ ਉਹਨੂੰ ਕੀ ਕਰਨਾ ਹੈ, ਆਪਾਂ ਇਸ ਤਰੀਕੇ ਨਾਲ ਉਹਦੇ ਕੰਟਰਾਸਟ ਲਈ ਇਸ ਤਰੀਕੇ ਨਾਲ ਉਹਦੇ ਨਾਲ ਮੈਚ ਕਰਦੀ ਹੋਈ ਪੱਟੀ ਲੈ ਲੈਣੀ, ਜਿਹਦਾ 2.5 ਇੰਚ ਚੌੜੀ ਹੋਵੇ, ਔਰ ਇਸ ਤਰੀਕੇ ਨਾਲ ਡੋਰੀ ਵੀ ਲੈ ਲੈਣੀ ਤੁਸੀਂ। ਔਰ ਉਹਨੂੰ ਜਾਂ ਤੇ ਤੁਸੀਂ ਪਹਿਲਾਂ ਇਸ ਤਰੀਕੇ ਨਾਲ ਬਣਾ ਸਕਦੇ ਹੋ ਜਾਂ ਫਿਰ ਨਾਲ ਦੀ ਨਾਲ ਬਣਾ ਕੇ ਤੁਸੀਂ ਅਟੈਚ ਕਰ ਸਕਦੇ ਹੋ ਕੁਛ ਇਸ ਤਰੀਕੇ ਦੇ ਨਾਲ, ਠੀਕ ਹੈ। ਔਰ ਅਸੀਂ ਇਹਨੂੰ ਪਹਿਲਾਂ ਹੀ ਬਣਾ ਕੇ ਫਿਰ ਅਟੈਚ ਕਰਾਂਗੇ ਤਾਂ ਕਿ ਈਜ਼ੀ ਹੋ ਸਕੇ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਇਸ ਤਰੀਕੇ ਨਾਲ ਵੇਖੋ ਡੋਰੀ ਫਿਨਿਸ਼ਿੰਗ ਪੱਟੀ ਦੇ ਵਾਸਤੇ ਬਣਾ ਲਈ ਹੈ। ਔਰ ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ। ਔਰ ਵੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਬਣੀ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਅਟੈਚ ਕਰਦੇ ਹਾਂ ਆਪਣੀ ਹਿੱਪ ਸਾਈਡ ਵਾਲੇ ਪਾਸੇ, ਠੀਕ ਹੈ ਜੀ। ਇਸ ਤਰੀਕੇ ਨਾਲ ਵੇਖੋ ਅੱਧਾ ਇੰਚ ਦਾ ਮਾਰਜਨ ਹੈ ਸਿਰਫ ਸਾਡੇ ਕੋਲ। ਔਰ ਇਸ ਤਰੀਕੇ ਨਾਲ ਆਪਾਂ ਬਿਲਕੁਲ ਜਿੱਥੇ ਸਾਡੀ ਸਿਲਾਈ ਐਂਡ ਹੋਈ ਹੈ ਹਿੱਪ ਦੀ, ਠੀਕ ਹੈ, ਉਸ ਤਰੀਕੇ ਦੇ ਨਾਲ ਇਹਨੂੰ ਬਿਲਕੁਲ ਨਾਲ ਸਟਾ ਕੇ ਆਪਾਂ ਇਸ ਤਰੀਕੇ ਨਾਲ ਉਹਨੂੰ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਉੱਪਰ ਇਸ ਤਰੀਕੇ ਨਾਲ ਰੱਖ ਕੇ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਇਸ ਤਰੀਕੇ ਨਾਲ ਆਪਾਂ ਸਾਰੀ ਨੀਚੇ ਤੱਕ ਅਟੈਚ ਕਰ ਲੈਣੀ ਹੈ, ਚਾਰੋਂ ਸਾਈਡ ਵਾਸਤੇ ਲਗਾ ਲੈਣੀ ਹੈ। ਔਰ ਇਸ ਤਰੀਕੇ ਨਾਲ ਸਾਡੀ ਫਿਨਿਸ਼ਿੰਗ ਪੱਟੀ ਵੀ ਲੱਗ ਜਾਏਗੀ ਔਰ ਸਾਡਾ ਜਿਹੜਾ ਮਾਰਜਨ ਸਾਡੇ ਕੋਲ ਨਹੀਂ ਬਚਿਆ ਸੀ ਉਹ ਵੀ ਫੋਲਡਿੰਗ ਵਾਸਤੇ ਬਣ ਜਾਏਗਾ, ਠੀਕ ਹੈ ਜੀ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਨਾ ਔਰ ਪਲੀਜ਼ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਇਸ ਤਰੀਕੇ ਨਾਲ ਆਪਾਂ ਫਿਰ ਇਹਨੂੰ ਤਰਪਾਈ ਕਰਕੇ ਆਪਾਂ ਇਹਨੂੰ ਫਿਨਿਸ਼ਿੰਗ ਦੇ ਸਕਦੇ ਹਾਂ। ਕੁਛ ਇਸ ਤਰੀਕੇ ਨਾਲ ਸਾਡੀ ਬਣ ਕੇ ਰੈਡੀ ਹੋਈ। ਆਜੋ ਤੁਹਾਨੂੰ ਵਿਖਾਉਂਦੇ ਹਾਂ। ਆ ਵੇਖੋ ਜੀ, ਕੁਛ ਇਸ ਤਰੀਕੇ ਨਾਲ ਬਣ ਕੇ ਰੈਡੀ ਹੋਈ ਹੈ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਠੀਕ ਹੈ ਜੀ। ਆ ਵੇਖੋ ਜੀ, ਚਾਰਾਂ ਤੇ ਅਸੀਂ ਲਗਾ ਕੇ ਰੈਡੀ ਕਰ ਚੁੱਕੇ ਹਾਂ। Thank you for watching.